ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰਿਓ, ਭਗਤ ਕਬੀਰ ਜੀ ਬਾਰੇ ਜਾਣਕਾਰੀ ਸਰਵਣ ਕਰੀਏ। ਭਗਤ ਕਬੀਰ ਜੀ ਦਾ ਜਨਮ ਲਾਹੌਰ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ, ਮੰਨਿਆ ਗਿਆ ਹੈ। ਭਗਤ ਕਬੀਰ ਜੀ ਦਾ ਜਨਮ ਜਮਾਲ ਉਲ ਦੀਨ ਸੁਲੇਮਾਨ ਅਤੇ ਸ਼ੇਖ ਵਜੀਹ ਉਲ ਦੀਨ ਖੁਜੰਦੀ ਦੀ ਧੀ ਮਰੀਅਮ ਬੀਬੀ ਦੇ ਘਰ ਹੋਇਆ ਸੀ। ਬਨਾਰਸ ਵਿੱਚ ਇੱਕ ਕਮਲ ਦੇ ਫੁੱਲ ਵਿੱਚ ਇੱਕ ਤਲਾਅ ਦੇ ਨਜ਼ਦੀਕ ਪਿਤਾ ਨੀਰੂ ਅਤੇ ਮਾਤਾ ਨੀਮਾ ਨੂੰ ਮਿਲੇ, ਜਿਨ੍ਹਾਂ ਨੇ ਭਗਤ ਜੀ ਦਾ ਪਾਲਣ ਪੋਸ਼ਣ ਕੀਤਾ ਤੇ ਆਪ ਜੀ ਦਾ ਨਾਮ ਕਬੀਰ ਰੱਖਿਆ ਗਿਆ। ਪੁਰਾਣੇ ਇਤਿਹਾਸ ਤੋਂ ਪਤਾ ਚੱਲਦਾ ਹੈ ਕਿ ਉਹ ਜਲਾਹਾ ਜਾਤ ਨਾਲ ਸੰਬੰਧਿਤ ਸਨ। ਉਹਨਾਂ ਦੀ ਪਤਨੀ ਦਾ ਨਾਮ ਲੋਈ, ਉਹਨਾਂ ਦਾ ਇੱਕ ਪੁੱਤਰ ਕਮਾਲ ਤੇ ਪੁੱਤਰੀ ਕਮਾਲੀ ਸੀ। ਕਬੀਰ ਜੀ ਨੂੰ ਸੂਫੀ ਕਵੀ ਦੇ ਤੌਰ ਤੇ ਵੀ ਜਾਣਿਆ ਜਾਂਦਾ ਹੈ। ਕਬੀਰ ਜੀ ਨੂੰ ਮੰਨਣ ਵਾਲੇ ਕਬੀਰ ਪੰਥੀਆਂ ਦਾ ਵਿਚਾਰ ਹੈ ਕਿ ਭਗਤ ਕਬੀਰ ਜੀ ਇਸ ਜਗਤ ਉੱਤੇ 120 ਸਾਲ ਰਹੇ ਨੇ ਤੇ ਪ੍ਰਭੂ ਦੀ ਭਗਤੀ ਦੇ ਅੰਦੋਲਨ ਦਾ ਪ੍ਰਸਾਰ ਕੀਤਾ। ਇਤਿਹਾਸ ਰਾਮਾਨੰਦ ਸਾਗਰ ਨੂੰ ਭਗਤ ਕਬੀਰ ਜੀ ਦੇ ਗੁਰੂ ਹੋਣ ਬਾਰੇ ਬਿਆਨ ਕਰਦਾ ਹੈ। ਕਬੀਰ ਜੀ ਇਸ ਵਿਚਾਰਧਾਰਾ ਨੂੰ ਧਿਆਨ ਵਿੱਚ ਰੱਖਦੇ ਹਨ ਕਿ ਸਾਰੇ ਇਨਸਾਨ ਇੱਕ ਨੇ। ਕਬੀਰ ਜੀ ਕਹਿੰਦੇ ਨੇ ਕਿ ਅੱਲਾ ਤੇ ਰਾਮ ਦਾ ਇੱਕ ਪੁੱਤਰ ਹੈ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅੱਲਾ ਹੈ। ਕਬੀਰ ਜੀ ਨੇ ਫਿਰਕਾ ਪ੍ਰਸਤੀ ਦਾ ਖੁੱਲ੍ਹ ਕੇ ਖੰਡਨ ਕੀਤਾ ਤੇ ਭਾਰਤ ਦੀ ਵਿਚਾਰਧਾਰਾ ਨੂੰ ਇੱਕ ਨਵੀਂ ਦਿਸ਼ਾ ਪ੍ਰਦਾਨ ਕੀਤੀ। ਬਾਹਰੀ ਕਰਮ ਕਾਂਡਾਂ ਚੋਂ ਨਿਕਲ ਕੇ ਜੀਵ ਨੂੰ ਪ੍ਰਭੂ ਦੀ ਭਗਤੀ ਤੇ ਸੱਚੇ ਦਿਲੋਂ ਕਰਨ ਦੀ ਪ੍ਰੇਰਣਾ ਕੀਤੀ। ਆਪਣੀ ਰਚਨਾ ਵਿੱਚ ਉਹ ਕੁਝ ਇਸ ਪ੍ਰਕਾਰ ਲਿਖਦੇ ਨੇ: ਕਬੀਰ ਜਿਸ ਮਰਣੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਣੇ ਹੀ ਤੇ ਪਾਈਏ ਪੂਰਨ ਪਰਮਾਨੰਦ। ਭਗਤ ਕਬੀਰ ਜੀ ਬਾਣੀ ਮੌਖਿਕ ਅਤੇ ਲਿਖਤ ਦੋਹਾਂ ਰੂਪਾਂ ਵਿੱਚ ਪ੍ਰਾਪਤ ਹੋਈ ਹੈ। ਕਬੀਰ ਜੀ ਬਹੁਤ ਸਾਰੀ ਬਾਣੀ ਦੀ ਪ੍ਰਾਪਤੀ ਹੋਈ, ਜਿਵੇਂ ਬੀਜਕ ਕਬੀਰ, ਗ੍ਰੰਥਾਵਲੀ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਬਾਣੀ, ਗੁਰੂ ਗ੍ਰੰਥ ਸਾਹਿਬ ਵਿੱਚ ਮਿਲਦੀ ਕਬੀਰ ਜੀ ਦੀ ਬਾਣੀ ਹੇਠ ਲਿਖੇ ਅਨੁਸਾਰ ਹੈ। ਸ੍ਰੀ ਰਾਗ ਦੇ ਵਿੱਚ 2 ਸ਼ਬਦ, ਰਾਗ ਗੌੜੀ ਦੇ ਵਿੱਚ 74 ਸ਼ਬਦ, 52 ਅੱਖਰੀ ਇੱਕ ਥਿੱਤੀ, ਸਤਵਾਰਾ ਰਾਗ ਆਸਾ 37 ਸ਼ਬਦ, ਰਾਗ ਗੂਜਰੀ 2 ਸ਼ਬਦ, ਰਾਗ ਸੋਰਠ 'ਚ 11 ਸ਼ਬਦ, ਰਾਗ ਧਨਾਸਰੀ 'ਚ 5 ਸ਼ਬਦ, ਰਾਗ ਤਿਲੰਗ 'ਚ 1 ਸ਼ਬਦ, ਰਾਗ ਸੂਹੀ 5 ਸ਼ਬਦ, ਰਾਗ ਬਿਲਾਵਲ ਦੇ ਵਿੱਚ 12 ਸ਼ਬਦ ਨੇ ਤੇ ਰਾਗ ਗਾਉਣ ਦੇ ਵਿੱਚ 11 ਸ਼ਬਦ, ਰਾਗ ਰਾਮਕਲੀ ਵਿੱਚ 12 ਸ਼ਬਦ, ਰਾਗ ਮਾਰੂ ਵਿੱਚ 12 ਸ਼ਬਦ, ਰਾਗ ਕੇਦਾਰਾ ਵਿੱਚ 6 ਸ਼ਬਦ, ਰਾਗ ਭੈਰਵ ਵਿੱਚ 20 ਸ਼ਬਦ, ਰਾਗ ਬਸੰਤ ਵਿੱਚ ਸੱਤ ਸ਼ਬਦ ਤੇ ਰਾਗ ਸਾਰੰਗ ਵਿੱਚ ਤਿੰਨ ਸ਼ਬਦ ਤੇ ਰਾਗ ਪ੍ਰਭਾਤੀ ਦੇ ਵਿੱਚ ਪੰਜ ਸ਼ਬਦ ਨੇ। ਇਸ ਤਰ੍ਹਾਂ ਕਬੀਰ ਜੀ ਦੇ ਕੁੱਲ 225 ਸ਼ਬਦ, ਇੱਕ 52 ਅੱਖਰੀ, ਇੱਕ ਥਿਤੀ, ਇੱਕ ਸਤਵਾਰਾ ਤੇ 243 ਸ਼ਲੋਕ ਸੰਕਲਿਤ ਹਨ। ਆਪ ਜੀ ਦੀ ਬਾਣੀ 17 ਰਾਗਾਂ ਵਿੱਚ ਵਿਉਂਤਬੰਦ ਹੈ। ਆਪ ਦੀ ਅੱਠ ਪਦਾਂ ਦੀ ਵਾਰ ਤੇ ਤਿੰਨ ਅਸ਼ਟਪਦੀਆਂ ਨੇ। ਕੋਈ ਵੀ ਰਚਨਾਕਾਰ ਆਪਣੀ ਰਚਨਾ ਰਚਣ ਵੇਲੇ ਕਈ ਤਰ੍ਹਾਂ ਦੀਆਂ ਕਾਵਿ ਜੁਗਤਾਂ ਵਰਤਦਾ ਹੈ। ਇੰਜ ਭਗਤ ਕਬੀਰ ਜੀ ਨੇ ਵੀ ਆਪਣੀ ਬਾਣੀ ਵਿੱਚ ਕਈ ਤਰ੍ਹਾਂ ਦੀਆਂ ਕਲਾ ਜੁਗਤਾਂ ਵਰਤੀਆਂ। ਆਪ ਦੀ ਬਾਣੀ ਵਿੱਚ ਅਲੰਕਾਰਾਂ ਦੀ ਵਰਤੋਂ ਹੋਈ ਮਿਲਦੀ ਹੈ। ਸ਼ਬਦ ਅਲੰਕਾਰਾਂ ਦੀ ਹਰ ਵੰਨਗੀ ਆਪ ਦੀ ਬਾਣੀ ਵਿੱਚ ਦੇਖੀ ਜਾ ਸਕਦੀ ਹੈ। ਉਪਮਾ ਦੇ ਵੀ ਅਨੇਕ ਨਮੂਨੇ ਮਿਲਦੇ ਨੇ। ਦ੍ਰਿਸ਼ਟਾਂਤ ਅਤੇ ਉਦਾਹਰਨਾਂ ਅਲੰਕਾਰਾਂ ਨੇ ਵਿਸ਼ਾ ਪ੍ਰਤੀਪਾਦਨ ਵਿੱਚ ਸਪਸ਼ਟਤਾ ਲਿਆਂਦੀ। ਕਬੀਰ ਜੀ ਦੀ ਬਾਣੀ ਵਿੱਚ ਅਵਧੀ, ਭੋਜਪੁਰੀ, ਬ੍ਰਿਜ, ਮਾਰਵਾੜੀ, ਪੰਜਾਬੀ, ਅਰਬੀ, ਫਾਰਸੀ ਆਦਿ ਭਾਸ਼ਾਵਾਂ ਦੀ ਸ਼ਬਦਾਵਲੀ ਮਿਲ ਜਾਂਦੀ ਹੈ। ਉਹਨਾਂ ਦੀ ਭਾਸ਼ਾ ਪੂਰੀ ਤਰ੍ਹਾਂ ਸੁਧੱਕੜੀ, ਭਾਸ਼ਾ ਬਿਲਕੁਲ ਸਰਲ ਅਤੇ ਸਿੱਧੀ ਸਾਦੀ, ਪਰ ਉਹ ਸੰਕੇਤਮਕ, ਪ੍ਰਤੀਕਾਤਮਕ ਤੇ ਪਰਿਭਾਸ਼ਿਕ ਵੀ ਹੈ। ਮੁਸਲਮਾਨਾਂ ਨੂੰ ਸੰਬੋਧਨ ਕਰਦਿਆਂ ਭਾਸ਼ਾ ਵਿੱਚ ਅਰਬੀ ਫਾਰਸੀ ਰੰਗ ਆ ਗਿਆ। ਦੁਨਿਆਵੀ ਰੰਗ ਤੋਂ ਬਗੈਰ ਭਗਤ ਜੀ ਤੇ ਅਕਾਲ ਪੁਰਖ ਪਰਮਾਤਮਾ ਦੀ ਪੂਰੀ ਮਿਹਰ ਦੀ ਨਿਗਾਹ ਸੀ। ਆਪ ਸੱਚ ਦੇ ਮਾਰਗ ਤੇ ਚੱਲਦੇ ਸਨ ਔਰ ਸੱਚ ਦੇ ਚੱਲਦਿਆਂ ਹੋਇਆਂ ਰਸਤੇ ਵਿੱਚ ਬੜੀਆਂ ਔਕੜਾਂ ਆਉਂਦੀਆਂ ਨੇ। ਉਸ ਵੇਲੇ ਦੇ ਜਾਬਰ ਹਾਕਮਾਂ ਨੇ ਵੀ ਆਪ ਜੀ ਨੂੰ ਬੜਾ ਸਤਾਇਆ। ਹਾਥੀ ਦੀ ਸੁੰਡ ਦੇ ਅੱਗੇ ਬੰਨ੍ਹ ਕੇ ਨੂੜ ਕੇ ਸੁੱਟਿਆ ਗਿਆ, ਪਰ ਹਾਥੀ ਪਰਮੇਸ਼ਰ ਦੀ ਕਿਰਪਾ ਦੇ ਨਾਲ ਇਹਨਾਂ ਨੂੰ ਮਧੋਲ ਨਾ ਸਕਿਆ ਔਰ ਉਲਟਾ ਸੁੰਡ ਉੱਪਰ ਕਰਕੇ ਸਲਾਮ ਕੀਤੀ ਔਰ ਮਹਾਵਤ ਸਣੇ ਐਸਾ ਜੰਗਲ ਵੱਲ ਦੌੜਿਆ ਕਿ ਬਾਅਦ ਦੇ ਵਿੱਚ ਵਾਪਸੀ ਨਹੀਂ ਆਇਆ। ਔਰ ਇਸੇ ਤਰ੍ਹਾਂ ਹੀ ਸੰਗਲਾਂ ਨਾਲ ਨੂੜ ਕੇ ਗੰਗਾ ਨਦੀ ਦੇ ਵਿੱਚ ਸੁੱਟਿਆ ਗਿਆ, ਸੱਚ ਬੋਲਣ ਦੀ ਸਜ਼ਾ। ਉੱਥੇ ਵੀ ਪਰਮੇਸ਼ਰ ਨੇ ਬੰਧਨ ਤੋੜੇ ਔਰ ਥੱਲੇ ਮਿਰਗਸ਼ਾਲਾ ਵਿਛ ਗਈ, ਪਾਣੀ ਦੇ ਉੱਪਰ ਅਡੋਲ ਬੈਠ ਗਏ, ਜਿਸ ਤਰ੍ਹਾਂ ਆਮ ਆਦਮੀ ਧਰਤੀ ਉੱਪਰ ਬੈਠਦਾ ਹੈ।
ਸੱਚ ਦਾ ਪੱਲਾ ਨਹੀਂ ਛੱਡਿਆ, ਬਾਹਮਣਵਾਦੀ ਸੋਚ ਦਾ ਰੱਜ ਕੇ ਮੁਖਾਲਫਤ ਕੀਤੀ। ਇੱਥੋਂ ਤੱਕ ਕਿ ਗੰਗਾ ਦੇ ਕਿਨਾਰੇ ਨੂੰ ਬ੍ਰਾਹਮਣ ਬੜਾ ਪਵਿੱਤਰ ਮੰਨਦੇ ਸਨ। ਕਹਿੰਦੇ ਸਨ ਕਿ ਜਿਹੜਾ ਇੱਥੇ ਆਪਣੀ ਆਯੂ ਭੋਗ ਕੇ ਜਾਏਗਾ, ਉਹ ਸਿੱਧਾ ਸਵਰਗਾਂ ਨੂੰ ਜਾਏਗਾ, ਤੇ ਜਿਹੜਾ ਹੜੰਬੇ ਦੇਸ਼ ਵਿੱਚ ਆਪਣੇ ਪ੍ਰਾਣ ਤਿਆਗੇਗਾ, ਉਹ ਖੋਤੇ ਦੀ ਜੂਨ ਪਵੇਗਾ। ਮਹਗਰ ਦੇ ਵਿੱਚ ਅਖੀਰਲੇ ਸਮੇਂ ਦੇ ਵਿੱਚ ਆਪ ਜੀ ਨੇ ਉੱਥੇ ਵਿਚਰਨ ਕੀਤਾ ਤਾਂ ਕਿ ਇਹ ਜਿਹੜਾ ਪੰਡਤਾਂ ਦਾ ਛਲਾਵਾ ਬਣਾਇਆ ਹੋਇਆ ਸੀ, ਉਸ ਨੂੰ ਭੰਗ ਕਰਨ ਵਾਸਤੇ, ਖਤਮ ਕਰਨ ਵਾਸਤੇ। ਅਖੀਰ ਆਪ ਦੁਨੀਆ ਦੇ ਵਿੱਚ ਵਿਚਰਦੇ ਹੋਏ, ਦੁਨੀਆ ਨੂੰ ਉਪਦੇਸ਼ ਦਿੰਦੇ ਹੋਏ, ਜਦੋਂ ਇਹਨਾਂ ਦੇ ਬੱਚੇ ਵੱਡੇ ਹੋਏ, ਬੇਟੀ ਦੀ ਸ਼ਾਦੀ ਵਾਸਤੇ ਆਪ ਜੁਲਾਹੇ ਸਨ ਔਰ ਬੁਣਤੀ ਕਰਦੇ ਸਨ, ਕੱਪੜਾ ਬੁਣ ਕੇ ਵੇਚਣਾ। ਤੇ ਪਰਮੇਸ਼ਰ ਦੀ ਰੱਬੀ ਰੂਹ ਰਸਤੇ ਵਿੱਚ ਮਿਲ ਗਈ। ਕਹਿਣ ਲੱਗੇ, ਭਾਈ ਕੱਪੜਾ ਵੇਚਣ ਚੱਲਿਆ ਆਂ, ਲਿਆ, ਕਿੰਨੀ ਮਾਇਆ ਚਾਹੀਦੀ ਹੈ? ਭਗਤ ਜੀ ਕਹਿਣ ਲੱਗੇ ਵੀ ਇਤਨੇ ਕੁ ਦਾ ਹੈ। ਕਹਿਣ ਲੱਗੇ, ਸਾਡੇ ਕੋਲ ਤਾਂ ਮਾਇਆ ਨਹੀਂ ਹੈ। ਬੜੇ ਦਿਆਲੂ ਕਿਰਪਾਲੂ ਸੁਭਾਅ ਦੇ ਸਨ। ਇੱਕ ਬੰਨੇ ਬੇਟੀ ਦਾ ਕਾਜ ਘਰੇ ਰੱਖਿਆ ਹੋਵੇ, ਦੂਜੇ ਬੰਨੇ ਉਹ ਕੱਪੜਾ ਉਸ ਮਹਾਂਪੁਰਸ਼ ਨੂੰ, ਸਾਧੂ ਨੂੰ, ਮਹਾਤਮਾ ਨੂੰ, ਰੱਬ ਦੇ ਰੂਪ ਨੂੰ ਦੇ ਕੇ ਘਰ ਵੀ ਵਾਪਸ ਨਹੀਂ ਆਏ, ਬਾਹਰ ਬੈਠ ਗਏ। ਘਰ ਦੇ ਵਿੱਚ ਜਦੋਂ ਖੱਚਰਾਂ ਤੇ ਲੱਦ ਕੇ ਸੌਦਾ ਆਉਣਾ ਸ਼ੁਰੂ ਹੋਇਆ, ਸਾਰਾ ਵਿਆਹ ਦਾ ਸਮਾਨ ਸਬਾਬ ਆਉਣਾ ਸ਼ੁਰੂ ਹੋਇਆ, ਸਾਰੇ ਲੋਕ ਵੀ ਹੈਰਾਨ ਰਹਿ ਗਏ, ਘਰ ਪਰਿਵਾਰ ਵਾਲੇ ਵੀ ਹੈਰਾਨ ਰਹਿ ਗਏ। ਜਦੋਂ ਸ਼ਾਮਾਂ ਨੂੰ ਘਰ ਆਏ, ਹਨੇਰੇ ਪਏ, ਜਦੋਂ ਸਾਰੀ ਗੱਲਬਾਤ ਦੱਸੀ ਤੇ ਅਚਰਜ ਰੂਪ ਦੇ ਵਿੱਚ ਆ ਗਏ। ਪਰਮੇਸ਼ਰ ਦਾ ਲੱਖ ਲੱਖ ਸ਼ੁਕਰਾਨਾ ਕੀਤਾ, ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਬੜੀ ਬੇਅੰਤ ਕਿਰਪਾ ਕੀਤੀ ਹੈ। ਸੋ ਸਾਰੀ ਜ਼ਿੰਦਗੀ ਬੜੇ ਸਰਲਤਾ ਦੇ ਨਾਲ, ਸਹਿਜ ਭਾਵ ਦੇ ਨਾਲ ਪਰਮੇਸ਼ਰ ਦੀ ਭਗਤੀ ਦੇ ਵਿੱਚ ਵਿਚਰਦਿਆਂ ਬਤੀਤ ਕੀਤੀ। ਅਖੀਰ ਨੂੰ ਪਰਮੇਸ਼ਰ ਦੀ ਜੋਤ ਪਰਮੇਸ਼ਰ ਦੇ ਵਿੱਚ ਜਾ ਸਮਾਈ। ਇਹ ਸੀ ਭਗਤ ਕਬੀਰ ਜੀ ਦਾ ਸੰਖੇਪ ਜਿਹਾ ਇਤਿਹਾਸ ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਆਸ ਹੈ ਸਮੂਹ ਸਾਧ ਸੰਗਤ ਜੀ, ਉਹ ਆਪ ਜੀ ਨੂੰ ਚੰਗਾ ਲੱਗਾ ਹੋਵੇਗਾ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।